ਦੇਖੋ, ਇਹ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਵਿਚਾਰ ਅਧੀਨ ਮਾਮਲਾ ਹੈ, ਪਰ ਮੈਂ ਇੰਨੀ ਗੱਲ ਜ਼ਰੂਰ ਕਹਾਂਗਾ ਕਿ ਪੰਜਾਬ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਜ਼ਰੂਰਤ ਹੈ। ਔਰ ਇਹ ਗੱਲ ਅ, ਅ, ਜਿਹੜੇ ਗੈਰ ਅਕਾਲੀ ਲੀਡਰ ਨੇ, ਕਾਂਗਰਸ ਦੇ ਨੇ ਜਾਂ ਆਮ ਆਦਮੀ ਪਾਰਟੀ ਦੇ ਨੇ, ਬੀਜੇਪੀ ਦੇ ਨੇ, ਉਹ ਵੀ ਆਪਣੇ ਅ, ਬਿਆਨਾਂ ਦੇ ਵਿੱਚ ਜਿਹੜਾ ਉਹ ਕਹਿ ਚੁੱਕੇ ਨੇ ਕਿ ਪੰਜਾਬ ਦੇ ਵਿੱਚ ਜੇ ਸਟੇਟ ਨੂੰ ਜਿਹੜਾ ਹੈਗਾ ਸੇਫ ਰੱਖਣਾ, ਜੇ ਸਟੇਟ ਨੂੰ ਜਿਹੜਾ ਹੈ ਅਸੀਂ ਅ, ਮੰਜ਼ਲਾਂ ਤੇ ਲੈ ਕੇ ਜਾਣਾ, ਤਰੱਕੀਆਂ ਤੇ ਲੈ ਕੇ ਜਾਣਾ, ਤੇ ਸ਼੍ਰੋਮਣੀ ਅਕਾਲੀ ਦਲ ਦੀ ਜ਼ਰੂਰਤ ਹੈ। ਔਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਨੇ, ਉਹਨਾਂ ਨੂੰ ਵੀ ਇਸ ਗੱਲ ਦਾ ਖਾਸ ਤੌਰ ਦੇ ਉੱਤੇ ਧਿਆਨ ਰੱਖਣਾ ਚਾਹੀਦਾ ਹੈ। ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਨਹੀਂ ਹੋਣਾ ਚਾਹੀਦਾ, ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੀ ਰਹਿਣਾ ਚਾਹੀਦਾ ਹੈ। ਇਹਦੇ ਲਈ ਚਾਹੇ ਕੁਝ ਵੀ ਕਰਨਾ ਪਵੇ, ਤਿਆਗ ਕਰਨਾ ਪਵੇ, ਚਾਹੇ ਅ, ਸਮਰਪਣ ਭਾਵਨਾ ਦਿਖਾਉਣੀ ਪਵੇ, ਸ਼੍ਰੋਮਣੀ ਅਕਾਲੀ ਦਲ ਨੂੰ ਜਿੰਦਾ ਰੱਖਣਾ ਅੱਜ ਦੇ ਸਮੇਂ ਦੇ ਵਿੱਚ ਵੱਡੀ ਜ਼ਰੂਰਤ ਹੈ ਪੰਜਾਬ ਲਈ ਔਰ ਦੁਨੀਆ ਭਰ ਦੇ ਸਿੱਖਾਂ ਲਈ।
ਸਿੰਘ ਸਾਹਿਬ, ਜੋ ਪੰਜ
ਤਾਂ ਤਿਆਗ ਦੀ ਤੁਸੀਂ ਕਿਸ ਤੋਂ ਤਿਆਗ ਦੀ ਗੱਲ ਕਰ ਰਹੇ ਹੋ? ਤੇ ਦੂਜੀ ਗੱਲ ਹੈ ਕਿ ਅ, ਜਦੋਂ ਤਨਖਾਹ ਤਨਖਾਹੀਆ ਦੀ ਤੁਸੀਂ ਅ, ਕਰਾਰ ਦਿੱਤਾ ਜੀ, ਲੱਗਦਾ ਕਿ ਪ੍ਰਧਾਨਗੀ ਦੇ ਉੱਤੇ ਰਹਿਣਾ ਚਾਹੀਦਾ?
ਸਮਰਪਣ ਭਾਵਨਾ ਜਿਹੜੀ ਹੈ, ਦੇਖੋ, ਇਹ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਦੇ ਫੈਸਲੇ ਨੇ, ਇਹਦੇ ਤੇ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹਾਂਗਾ ਕਿਉਂਕਿ ਇਹ ਫੈਸਲੇ ਉੱਥੇ ਹੁੰਦੇ ਨੇ, ਇਹਦੇ ਤੇ ਕੋਈ ਟਿੱਪਣੀ ਨਹੀਂ। ਪਰ ਮੈਂ ਇੰਨੀ ਜ਼ਰੂਰ ਕਹਾਂਗਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਜਿਹੜੀ ਹੈ ਉਹ ਜ਼ਰੂਰ ਹੋਣੀ ਚਾਹੀਦੀ।
ਸਿੰਘ ਸਾਹਿਬ ਜੀ, ਇਸੇ ਰਵਾਇਤਾਂ ਕੀ ਕਹਿੰਦੀਆਂ ਨੇ ਕਿ ਜੇ ਕੋਈ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ ਤਾਂ ਉਹ ਪ੍ਰਧਾਨਗੀ ਦੇ ਅਹੁਦੇ ਤੇ ਰਹਿ ਸਕਦਾ ਜਾਂ ਨਹੀਂ ਰਹਿ ਸਕਦਾ, ਇਹਦੇ ਬਾਰੇ?
ਦੇਖੋ, ਅ, ਇਹ ਜਿਹੜਾ ਮਨੁੱਖ ਤਨਖਾਹੀਆ ਕਰਾਰ ਦਿੱਤਾ ਗਿਆ, ਇਹ ਉਹਦੀ ਸੋਚਣੀ ਦੇ ਉੱਤੇ ਨਿਰਭਰ ਕਰਦਾ ਹੈ ਕਿ ਉਹ ਕੀ ਸੋਚਦਾ ਹੈ ਤੇ ਕੀ ਕਰਨਾ ਚਾਹੀਦਾ।
ਸਿੰਘ ਸਾਹਿਬ, ਇਹ ਫੈਸਲਾ ਲੇਟ ਤਾਂ ਨਹੀਂ ਲਿੱਤਾ ਗਿਆ ਜੀ?
ਨਹੀਂ, ਜਦੋਂ ਵੀ ਮਾਮਲਾ ਅਕਾਲ ਤਖਤ ਸਾਹਿਬ ਦੇ ਧਿਆਨ ਚ ਆਉਂਦਾ, ਅਕਾਲ ਤਖਤ ਸਾਹਿਬ ਇਮੀਡੀਏਟਲੀ ਐਕਸ਼ਨ ਲੈਂਦੇ।